ਵਜੇ ਆਵਾਂਗੇ ਅਸੀਂ, ਜਾਂਦੇ ਵਿੱਚ ਚੱਕ ਕੇ ਲੈ ਜਾਵਾਂਗੇ।
ਪੱਤਾ ਹੀ ਫੂਕਿਆ ਹੋਣਾ ਇਹਦਾ ਪ੍ਰੈਸ ਦਾ।
ਪਤਾ ਨਹੀਂ, ਚੱਲਦੀ ਹੋਈ ਨਹੀਂ, ਚੱਲੀ ਹੋਈ ਨਹੀਂ ਹੈਗੀ।
ਨਾ ਨਾ, ਪੱਤਾ ਫੂਕਿਆ।
ਪ੍ਰੈਸ ਦਾ ਬਹੁਤ ਵਧੀਆ ਉਹ।
ਹਾਂ, ਪ੍ਰੈਸ ਦਾ
ਉਹ ਬਹੁਤ ਆ, ਸੇਕ ਬਹੁਤ ਆ ਉਹਦਾ।
ਤਾਂ ਵਧੀਆ ਪੱਤਾ ਪੁੱਤਾ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ। ਲਓ ਜੀ, ਹੁਣ ਅੱਜ ਹੈਗੀ ਹੈ ਜੀ ਸਾਡੀ ਵਾਰੀ ਜਾਣ ਦੀ। ਜਿਵੇਂ ਤੁਸੀਂ ਕੱਲ੍ਹ ਵਾਲੇ ਬਲੌਗ 'ਚ ਦੇਖਿਆ ਹਨਾ, ਕੱਲ੍ਹ ਮੇਰੀ ਦਰਾਣੀ ਗਈ ਸੀ ਭੂਆ ਕੋਲੇ ਸੰਧਾਰਾ ਲੈ ਕੇ, ਮੈਂ ਚੱਲੀ ਅੱਜ ਮੇਰੀ ਨਣਦ ਕੋਲੇ ਸੰਧਾਰਾ ਲੈ ਕੇ। ਭੂਆ ਵੀ ਇੱਕੋ ਹੀ ਹੈ, ਨਣਦ ਵੀ ਇੱਕੋ ਹੀ ਹੈ। ਫਿਰ ਤਾਂ ਕਰਕੇ ਫਿਰ ਐਵੇਂ ਐਸੀ ਵਾਰੀ ਵਾਰੀ ਨਾ ਐਵੇਂ ਜਾਂਦੇ ਆ, ਫਿਰ ਨਾ ਪਿੱਛੇ ਕੰਮ ਦਾ ਔਖਾ ਹੁੰਦਾ ਬੀਬੀ, ਕੰਮ ਦਾ ਔਖਾ ਹੈ। ਫਿਰ ਐਂ ਵੀ ਜਿਹੜਾ ਹੁਣ ਰੋਟੀ ਪਾਣੀ ਆ, ਇੱਕ ਜਣਾ ਉਹ ਕਰ ਲੈਂਦਾ। ਹੁਣ ਜਿਵੇਂ ਤੁਹਾਨੂੰ ਦੇਖਿਆ, ਮੰਮੀ ਤਾਂ ਸਾਰੇ ਕੰਮ ਮੱਝਾਂ ਮੈਸਾਂ ਦੇ ਕੰਮ ਕਰਨੇ ਹੁੰਦੇ ਆ, ਜਿਹੜਾ ਦਾਲ ਸਬਜ਼ੀ ਆ ਫਿਰ ਉਹ ਸਾਡੇ ਚੋਂ ਇੱਕ ਜਣੀ ਕਰੂਗੀ। ਫਿਰ ਇਸ ਕਰਕੇ ਜੇ ਦੋਨੇ ਚਲੇ ਜਾਊਗੀਆਂ ਫਿਰ ਹਨਾ ਮੈਸਾਂ ਦਾ ਵਿੱਚੋਂ ਕੰਮ ਕਰਨਾ ਬਹੁਤ ਔਖਾ। ਮਜਬੂਰੀ ਤਾਂ ਹੁੰਦੀ ਹੈ, ਕਦੇ ਕਦੇ ਮਜਬੂਰੀ ਹੋ ਜਾਏ ਉਹ ਵੱਖਰੀ ਗੱਲ ਹੈ, ਜੇ ਜਾਣ ਬੁੱਝ ਕੇ ਮਜਬੂਰੀ ਕਰੀਏ ਫਿਰ ਉਹ ਆਪਣੀ ਗਲਤੀ ਆ। ਇਸ ਕਰਕੇ ਤਾਂ ਕਰਕੇ ਸਾਨੂੰ ਵੱਖਰਾ ਵੱਖਰਾ ਜਾਣਾ ਪੈਂਦਾ ਵੀ ਚੱਲ ਜਿਵੇਂ ਭੂਆ ਕੋਲ ਕੱਲ੍ਹ ਮੇਰੀ ਦਰਾਣੀ ਚਲੇ ਗਈ, ਅੱਜ ਮੈਂ ਚੱਲੀ ਆ ਮੇਰੀ ਨਣਦ ਕੋਲੇ। ਫਿਰ ਅਗਲੀ ਵਾਰ ਜਦ ਜਾਣਾ ਹੈ, ਜਿਵੇਂ ਹੁਣ ਅੱਗੇ ਤਿਉਹਾਰ ਆਉਣਗੇ ਹਨਾ, ਫਿਰ ਮੈਂ ਭੂਆ ਕੋਲੇ ਜਾਊਂਗੀ, ਉਹ ਇੱਧਰ ਮੇਰੀ ਨਣਦ ਕੋਲੇ ਜਾਊਗੀ।
ਹਾਂ, ਦੀਵਾਲੀ ਨੂੰ।
ਹਾਂ, ਦੀਵਾਲੀ ਤੇ ਪਹਿਲਾਂ ਚੱਕਰੀਆਂ ਨੂੰ।
ਆਹੋ, ਚੱਕਰੀਆਂ ਦਾ ਤਾਂ ਦੀਵਾਲੀ ਉਹੀ ਤਿਉਹਾਰ
ਇਕੱਠਾ ਹੀ ਦੇ ਦਿੰਦੇ ਆਪਾਂ ਵੀ ਆਪਾਂ ਉਹ ਚੱਕਰੀਆਂ ਜਾਂਦੇ, ਕਿਉਂਕਿ ਕਈ ਥਾਵੇਂ ਆਉਂਦਾ ਵੀ ਚੱਕਰੀਆਂ ਦਾ ਦਿੰਦੇ ਨਹੀਂ। ਹੁਣ ਇੱਧਰ ਅਮਨ ਉਹਨਾਂ ਦੇ ਫਿਰ ਚੱਕਰੀਆਂ ਦਾ ਆਉਂਦਾ ਹੈ ਸੰਧਾਰਾ, ਤਾਂ ਕਰਕੇ ਫਿਰ ਆਪਾਂ ਪਹਿਲਾਂ ਹੀ ਦੇ ਦਿੰਦੇ ਹਾਂ। ਪਹਿਲਾਂ ਤਾਂ ਆਪਾਂ ਬਾਅਦ ਚ ਦਿੰਦੇ ਤੇ।
ਹਾਂ।
ਇਸ ਕਰਕੇ ਫੇਰ ਵਾਰੀ ਬਦਲ ਜੂਗੀ। ਐਵੇਂ ਵੀ ਮਤਲਬ ਉਹ ਹੋ ਜਾਂਦੇ ਆ ਵੀ ਐ ਵੀ ਆ ਵੀ ਦੋਨੇ ਪਾਸੇ ਦੋਨੇ ਹੀ ਜਣੇ ਜਾ ਜਾਂਦੇ ਆ ਅਸੀਂ। ਹਾਂ, ਜੇ ਕਦੇ ਕੰਮ ਨਹੀਂ ਹੁੰਦਾ ਵੀ ਆ ਕੇ ਚੱਲ ਐ ਵੀ ਘਰ ਦਾ ਕੰਮ ਨਹੀਂ ਹੁੰਦਾ, ਦਾਲ ਸਬਜ਼ੀ ਹਨਾ ਵੀ ਆ ਕੇ ਉਹ ਕਰਨਾ, ਕੋਈ ਕੰਮ ਨਹੀਂ, ਵੀ ਚੱਲ ਵਿਹਲੇ ਹੀ ਆ ਤੁਸੀਂ ਵਗ ਜਾਓ, ਫੇਰ ਅਸੀਂ ਚਲੇ ਜਾਂਦੇ ਹਾਂ। ਫੇਰ ਇਹ ਜੀ ਕੋਈ ਗੱਲ ਨਹੀਂ, ਫੇਰ ਵਗ ਜਾਂਦੇ ਆ। ਪਰ ਹੁਣ ਜਿਵੇਂ ਹੁਣ ਗਰਮੀ ਹੈ ਨਾ, ਘਰ ਦਾ ਕੰਮ ਕਰਨਾ ਬਹੁਤ ਔਖਾ ਹੈ ਦੋਨੇ ਪਾਸੇ, ਮੱਝਾਂ ਦਾ ਵੀ ਕਰੋ, ਘਰ ਦਾ ਵੀ ਕਰੋ ਹਨਾ। ਇੱਕ ਗਰਮੀ ਜ਼ਿਆਦੇ ਹੈ, ਇੱਕ ਕੱਲ੍ਹ ਸਾਨੂੰ ਲਾਈਟ ਨੇ ਦੁਖੀ ਕਰ ਰੱਖਿਆ। ਤਾਂ ਹੁਣ ਮੈਂ ਕਰ ਰਹੀ ਹਾਂ ਆਪਣੇ ਕੱਪੜੇ ਪ੍ਰੈਸ, ਤੇ ਇੱਕ ਪ੍ਰੈਸ ਆ ਖਰਾਬ ਹੋ ਗਈ ਆ, ਪ੍ਰੈਸ ਇੱਕ ਚੱਲਦੀ ਬਹੁਤ ਤੇਜ਼ ਆ, ਇੱਕ ਨੰਬਰ ਪਰ ਕਰਾਂਗੀ ਜੀ। ਰੋਟੀ ਵੀ ਅਸੀਂ ਖਾ ਲਈ। ਮੈਂ ਨਹੀਂ ਖਾਈ ਹੈਗੀ ਸੱਚ, ਮੈਂ ਖਾਣੀ ਨਹੀਂ ਹੈਗੀ, ਕਿਉਂਕਿ ਨਾ ਫਿਰ ਮੈਂ ਇੱਕ ਟਾਈਮ ਹੀ ਖਾਣੀ ਹੈ, ਜਾਂ ਸਵੇਰੇ ਜਾਂ ਦੁਪਹਿਰ ਨੂੰ। ਫਿਰ ਮੈਂ ਕਿਹਾ ਵੀ ਦੁਪਹਿਰ ਨੂੰ ਉੱਥੇ ਹੀ ਖਾ ਲਾਂਗੇ ਹਨਾ। ਫਿਰ ਜਦੋਂ ਉੱਥੇ ਰੋਟੀ ਦੇ ਜਵਾਬ ਦਿੰਦੇ ਆ, ਫਿਰ ਐ ਹੁੰਦਾ ਵੀ ਵਿਚਾਰੀ ਨੇ ਪਿਆਰ ਨਾਲ ਰੋਟੀ ਬਣਾਈ, ਆਪਾਂ ਜਵਾਬ ਦਿੱਤਾ ਹਨਾ। ਇਸ ਕਰਕੇ ਇਸ ਵਾਰ ਮੈਂ ਰੋਟੀ ਖਾ ਕੇ ਨਹੀਂ ਜਾਂਦੀ ਉੱਥੇ। ਆ ਦੇਖੋ, ਅੱਜ ਅਸੀਂ ਨਾ ਰੋਟੀ ਬੜੀਆਂ ਸਵਾਦ ਹੈ, ਮੇਰਾ ਤਾਂ ਇੱਕ ਨਾ ਰੁਕ ਨਹੀਂ ਰਿਹਾ ਮਨ ਨਾ ਦਿਲ ਨਾ, ਸੌਰੀ, ਮੂੰਹ ਨਹੀਂ ਰੁਕ ਰਿਹਾ, ਇੰਨੀ ਸਵਾਦ ਰੋਟੀ ਬਣੀ ਹੈ, ਬੇਸਣ ਪਾਇਆ ਵਾ ਜ਼ਿਆਦਾ। 2-3 ਦਿਨ ਤੱਕ ਫਿਰ ਬਣਾ ਲਾਂਗੇ ਆਹ। ਤਾਂ ਹੀ ਯੂਵੀ ਕਹਿੰਦਾ ਪਹਿਲਾਂ ਮੈਂ ਰੋਟੀ ਨਹੀਂ ਖਾਂਦਾ, ਫਿਰ ਕਹਿੰਦਾ ਮੰਮਾ ਦੋ ਤਿੰਨ ਲਿਆ ਦਿਓ।
ਸੇ ਟੇਸਟੀ ਥੀ ਨਾ ਯੂਵੀ, ਬਹੁਤ ਸਵਾਦ ਥੀ, ਮੈਂ ਖਾ ਕੇ ਦੇਖੀ ਥੀ। ਬੁਰਕੀ ਹੈ ਮੇਰਾ ਪੁੱਤ, ਬੁਰਕੀ ਦੇ ਰਿਹਾ। ਲੋ ਜੀ, ਮੈਂ ਹੋ ਗਈ ਰੈਡੀ, ਨਹਾ ਧੋ ਕੇ ਰੋਟੀ ਪਾਣੀ ਦਾ ਕੰਮ ਵੀ ਨਿਬੇੜ ਲਿਆ, ਸਾਰਾ ਕੁਝ ਕੰਮ ਨਿਬੇੜਤਾ ਤੇ ਹੁਣ ਮੈਂ ਸਿਰ ਬਾਹਣ ਲੱਗੀ ਐ, ਬਸ ਲਿਪਸਟਿਕ ਲਾਣੀ ਹੈ, ਹੋਰ ਕੁਝ ਨਹੀਂ ਕਰਨਾ। ਗਰਮੀ ਬਹੁਤ ਹੈ। ਮੇਕਅਪ ਤਾਂ ਵੈਸੇ ਰਿਸ਼ਤੇਦਾਰੀ 'ਚ ਘੱਟੇ ਕਰਦੇ ਆ, ਜਾਂਦੇ ਨਹੀਂ। ਵਿਆਹ ਸ਼ਾਦੀ ਤੋਂ ਬਿਨਾਂ ਮੇਕਅਪ ਮੈਂ ਬਹੁਤ ਘੱਟ ਕਰਦੀ ਹਾਂ। ਲਿਪਸਟਿਕ ਵੀ ਹੁਣ ਤੁਹਾਡੇ ਕਹਿਣ ਤੇ ਲਾਉਣ ਲੱਗੀ ਹੈ ਜਾਂ ਕਮੈਂਟ ਆਉਂਦੇ ਨੇ, ਨਹੀਂ ਨਹੀਂ ਮੈਂ ਲਾਉਂਦੀ ਹੁੰਦੀ ਸੀ। ਲਓ ਜੀ, ਹੁਣ ਮੈਂ ਸਿਰ ਵਾਹ ਲਾਂ, ਗਰਮੀ ਬਹੁਤ ਜਾ ਰਹੀ ਹੈ। ਤੇ ਤੁਹਾਨੂੰ ਉੱਥੇ ਆਪਣਾ ਪੂਰਾ ਵਲੌਗ ਬਣਾਉਂਗੀ, ਪੂਰੀ ਵੀਡੀਓ ਦਿਖਾਉਂਗੀ ਨਣਦ ਦੇ ਘਰ ਦੀ, ਤੇ ਉੱਥੇ ਬਾਕੀ ਤੁਹਾਨੂੰ ਉੱਥੇ ਮਿਲਾਉਂਗੀ ਹੁਣ ਜਾ ਕੇ। ਰਸਤੇ 'ਚ ਅਸੀਂ ਬਿਸਕੁਟ ਵਗੈਰਾ ਅਸੀਂ ਪਹਿਲਾਂ ਹੀ ਬਣਾ ਲਏ, ਬਸ ਮਠਿਆਈ ਉਹ ਲੈਣੀ ਆ ਅਸੀਂ ਉੱਥੇ ਰਸਤੇ 'ਚ ਜਾ ਕੇ। ਇੱਧਰ ਯੂਵੀ ਵੀ ਤਿਆਰ ਹੋ ਗਿਆ, ਪਟਕਾ ਰਹਿ ਗਿਆ ਇਹਦਾ ਬਸ। ਰੋਕ ਦੇ। ਲੋ ਜੀ, ਮੈਂ ਹੋ ਗਈ ਪੂਰੀ ਤਰ੍ਹਾਂ ਰੈਡੀ, ਕਿਉਂਕਿ ਮੈਂ ਹਜੇ ਨਾ ਅੱਧੀ ਹੋਈ ਸੀ, ਪਹਿਲਾਂ ਵੀਡੀਓ ਬਣਾਈ ਤੀ ਅੱਧੀ ਹੋਈ ਤੀ, ਹੁਣ ਮੈਂ ਪੂਰੀ ਹੋ ਗਈ ਤੇ ਟੌਪਸ ਵੀ ਪਾ ਲਏ। ਚਲੋ ਜੀ, ਹੁਣ ਤੁਹਾਨੂੰ ਮਿਲਾਂਗੇ ਅੱਗੇ, ਮਿਠਾਈਆਂ ਕੀ ਕੀ ਲੈਂਦੇ ਆ ਉਹ ਦੇਖਦੇ ਆ, ਤੁਹਾਨੂੰ ਵੀ ਦਿਖਾਵਾਂਗੇ ਕਿਆ ਕਿਆ ਲੈਂਦੇ ਆ, ਕਿਉਂਕਿ ਅੱਧੀ ਕਿਸੇ ਦੇ ਕੁਛ ਪਸੰਦ ਹੁੰਦਾ, ਕਿਸੇ ਦੇ ਕੁਛ, ਹੈ ਨਾ। ਫਿਰ ਮੈਂ ਆਪਣੀ ਨਣਦ ਨੂੰ ਫੋਨ ਕਰਕੇ ਪੁੱਛਿਆ ਵੀ ਕੀ ਕੀ ਲੈ ਕੇ ਆਉਣਾ ਹੈ, ਵੀ ਜੋ ਵੀ ਆ, ਹੈ ਨਾ, ਵੀ ਜਿਹੜੀ ਚੀਜ਼ ਪਸੰਦ ਹੈ ਵੀ ਉਹ ਦੱਸ ਦੇ, ਵੀ ਉਹ ਲੈ ਕੇ ਆਉਂਦੇ ਆ, ਵੀ ਉਹ ਦੱਸ ਦੋ ਨਾ ਜਿਹੜੀ ਜਵਾਕ ਖਾਂਦੇ ਆ ਜਾਂ ਤੁਸੀਂ, ਹੈ ਨਾ। ਤਾਂ ਕਰਕੇ ਉਹਨੇ ਦੱਸਤਾ ਵੀ ਕਿਹੜੀ ਕਿਹੜੀ ਪਸੰਦ ਹੈ। ਤਾਂ ਕਰਕੇ ਹੁਣ ਜਿਹੜੀ ਜਿਹੜੀ ਮੇਰੀ ਨਣਦ ਨੂੰ ਉਹਦੀ ਫੈਮਿਲੀ ਨੂੰ ਪਸੰਦ ਹੈ ਉਹੀ ਮਠਿਆਈ ਲੈ ਕੇ ਜਾਵਾਂਗੇ। ਜਿਹੜੀ ਚੀਜ਼ ਅਗਲੇ ਨੂੰ ਪਸੰਦ ਨਹੀਂ ਆਉਂਦੀ ਫਿਰ ਉਹ ਅਸੀਂ ਲੈ ਕੇ ਨਹੀਂ ਜਾਂਦੇ ਹੁੰਦੇ, ਹੈ ਨਾ।
ਹੋਰ ਜਿਹੜੀ ਪਸੰਦ ਨੇ, ਬਿਨਾਂ ਪਸੰਦ ਤੋਂ ਕੋਈ ਫਾਇਦਾ ਹੀ ਨਹੀਂ ਹੈਗਾ।
ਹੋਰ ਇਹਨੇ ਉੱਥੇ ਜਾ ਕੇ ਇਹਨੇ ਉਰੇ ਇੱਕ ਖਾ ਲਿਆ ਥੱਪੜ, ਉੱਥੇ ਬਾਕੀ ਉੱਥੇ ਖਾਊਗਾ,
ਬਾਕੀ ਉੱਥੇ ਖਾਊਗਾ।
ਨਹੀਂ, ਮੈਂ ਖਾਣਾ
ਬਾਕੀ ਭੂਆ ਕੋਲੇ ਖਾਊਗਾ ਜਾ ਕੇ।
ਬਾਕੀ ਸਮੋਸੇ ਖਾਊਗਾ।
ਸਮੋਸੇ ਨਹੀਂ ਖਾਂਦਾ, ਰੋਟੀ ਖਾਊਗਾ, ਛਿੱਤਰ ਖਾਊਗਾ, ਕਿਉਂਕਿ ਛਿੱਤਰ ਇਹਨੇ ਦੁਖੀ ਕਰਿਆ ਪਿਆ। ਇੱਕ ਤਾਂ ਅਬੂ ਨੂੰ ਰੀਸ ਲਾਂਦਾ ਏ, ਅਬੂ ਨੇ ਜਾਣਾ ਨਹੀਂ ਹੈਗਾ।
ਉਹਨੂੰ ਬਿਠਾਇਆ ਅੰਦਰ,
ਹੋਰ ਅਬੂ ਮਸਾ ਉਠਾਇਆ, ਅਬੂ ਨੇ ਮਾੜੇ ਜਿਹੇ ਮੇਰੇ ਕੱਪੜੇ ਦੇਖ ਲਏ ਜਦੋਂ ਲਾ ਕੇ ਬੰਦਾ
ਬਾਏ ਅਬੂ।
ਅੰਦਰ ਬਿਠਾਇਆ ਵਿਚਾਰਾ।
ਅੰਦਰ
ਆਹ ਤਾਰ ਚੱਕਣੀ ਪਊਗੀ।
ਕੱਪੜੇ।
ਜਦ ਮੈਂ ਉਧਰੋਂ ਦਾਦੀ ਅੰਮਾ ਨੂੰ ਬਾਹਰ ਬੁਲਾਣ ਗਿਆ, ਗੇਟ ਥੋੜਾ ਜਿਹਾ ਖੁੱਲਿਆ ਸੀ, ਉਹ ਚ ਅਬੂ ਨੇ ਦੇਖ ਲਿਆ ਮੈਨੂੰ।
ਹਾਂ
ਉਹ ਵੈਪਰ ਨਾਲ ਚੱਕ ਦੋ ਹਨਾ ਉੱਪਰ ਨੂੰ।
ਹਾਂ, ਗੱਬੇ ਤੇ ਹੀ ਚੱਕੀ ਜਾਊਗੀ।
ਇੱਧਰ ਕੱਪੜਿਆਂ ਵਾਲੀ ਆ ਗਈ ਤਾਰ, ਨੀਚੇ ਨੂੰ ਗੱਡੀ ਕੱਢਣੀ ਆ।
ਹੁਣ ਰੋ ਰਿਹਾ ਅੰਦਰ, ਅੰਦਰ ਰੋ ਰਿਹਾ,
ਪਿੱਛੇ ਵੀ ਪਾ ਰੱਖੇ ਨੇ ਫਿਰ।
ਰੋ ਰਿਹਾ ਅੰਦਰ ਉਹ।
ਨਹੀਂ ਹੋ ਰਿਹਾ,
ਨਹੀਂ ਰੋ ਰਿਹਾ ਹੈਗਾ, ਰੋ ਰਿਹਾ।
ਨਿਆਣਾ ਰੋਂਦਾ ਫਿਰ।
ਹਾਂ,
ਹੋ ਨਹੀਂ ਰਿਹਾ ਹੈਗਾ,
ਮੈਂ ਰੀਸ
ਨਾਲੇ ਉਹ ਛੋਟਾ ਏ ਹਜੇ, ਸਾਂਭ ਨਹੀਂ ਹੁੰਦਾ,
ਨਹੀਂ ਲਾ ਰਿਹਾ ਉਹਨੂੰ।
ਹਾਲੇ ਛੋਟਾ ਜਦ ਤੱਕ।
ਉਹ ਦੇਖੋ ਆ ਗਿਆ।
ਸਾਂਭ ਨਹੀਂ ਨਹੀਂ ਆਇਆ।
ਨਾ ਨਾ, ਆਇਆ ਨਹੀਂ। ਐਨੀ ਵਾਰ ਤਾਂ ਜਾਇਆ ਉਹਦੇ ਕੋਲ।
ਹੋਰ
ਕੱਪੜੇ ਤਾਂ ਚੱਕਤੀ ਉੱਪਰ, ਪਿੱਛੇ ਵੀ ਫਿਰ ਭਰ ਗਈਆਂ ਨੇ ਦੋਨੇ।
ਹੋਰ ਤੇਰੇ ਸੂਟ ਲਿਬੜੂਗੇ,
ਹੈਂ?
ਤੇਰੇ ਸੂਟ ਲਿਬੜੂਗੇ।
ਮੇਰੇ ਸੂਟ ਲਵੇੜ ਕੇ ਨੀ ਜਾਣੇ, ਸਵੇਰ ਦੀ ਲੱਗ ਰਹੀ ਆ ਮੈਂ।
ਦੁਬਾਰਾ ਦੁਬਾਰਾ ਤਾਂ ਨਹੀਂ।
ਸਵੇਰ ਦੀ।
ਜੀ ਹੁਣ ਅਸੀਂ ਚੱਲੇ। ਲਿਆਓ ਜੀ ਹੁਣ ਮੈਨੂੰ ਫੋਨ ਫੜਾ ਦਿਓ ਜੀ ਮੇਰਾ,
ਰੋਕ ਕੇ ਫੜਾਵਾਂ ਕਹੀਂ ਫੜਾਵਾਂ?
ਬਸ ਐਹੀ ਫੜਾ ਦਿਓ ਜੀ।
ਤਾਂ ਹੀ ਅੱਛਾ ਲੈ ਪੀਪਾ ਉਰੀ ਰਹਿ ਜਾਂਦਾ।
ਕਾਹਨੂੰ ਪੀਪਾ ਉੱਧਰ ਪਿਆ ਤਾਂ ਨਾ ਭੁੱਲ ਗਏ, ਹੋਰ ਇੰਨਾ ਸ਼ੁਕਰ ਯਾਦ ਆ ਗਿਆ।
ਫਿਰ ਹਰਜਿੰਦਰ ਕਹਿੰਦਾ ਉਹ ਯਾਦ ਕਰਕੇ ਕਰਦੀਆਂ ਕਿਉਂ ਤੁਸੀਂ?
ਹੈ
ਫਿਰ ਹਰਜਿੰਦਰ ਉਹਨੂੰ ਕਹਿੰਦਾ ਵੀ ਯਾਦ ਕਿਉਂ ਕਰਦੀ ਆ?
ਕੱਲ ਹਰਜਿੰਦਰ ਨੇ ਚੱਕ ਲਿਆ, ਫਿਰ ਅੱਜ ਇਹਨੇ ਪੀਪੇ ਕਿ ਨਹੀਂ ਧਿਆਨ ਦਿਆ।
ਨਾ ਮੈਂ ਬਾਹਰ ਧਰਤਾ ਤੀ।
ਚਲੋ ਜੀ ਹੁਣ ਚੱਲੇ ਅਸੀਂ, ਪੀਪਾ ਭੁੱਲ ਚੱਲੇ ਤੇ ਉਹ ਵੀ ਰੱਖ ਲਿਆ ਹੁਣ। ਬਾਏ।
ਆ ਜਾਓ।
ਕਿਆ ਲੈਣਾ ਯੂ ਵੀ ਤੂੰ ਦੱਸ ਦੇ।
ਮੈਂ
ਇੱਕ ਮਿੰਟ ਤੂੰ ਬਰਫੀ ਮਿਲਕ ਕੇਕ ਵੀ ਲੈ ਕੇ ਜਾ,
ਉਹ ਨਹੀਂ ਕੋਈ
ਕਿਉਂਕਿ ਮਿਲਕ ਕੇਕ
ਬਰਫੀ ਦਾ
ਤੂੰ ਤਾਂ ਵੀ ਵਧੀਆ
ਹਾਂ, ਮੈਂ ਥੋੜੀ ਚੈੱਕ ਕਰਾ।
ਜਦੋਂ ਜਾਂਦੇ।
ਦੁੱਧ ਤਾਂ ਚੈੱਕ ਕਰਾ ਕੇ ਲੈਣੀ, ਇਹ ਤਾਂ ਕਰਨੀ ਨਹੀਂ ਤਾਂ ਲੈਣੀ ਪਊਗੀ ਆਪਾਂ ਨੂੰ।
ਡੱਬੇ ਲੈ ਆਏ, ਚਾਰ ਡੱਬੇ ਲੈ ਲਏ, ਮਿਲਕ ਕੇਕ, ਰਸਗੁੱਲਾ, ਗੁਲਾਬ ਜਾਮਣ, ਹੋਰ ਬੇਸਨ ਦੇ ਲੱਡੂ।
हाँ।
ਆ ਚੀਜ਼ਾਂ ਨੇ। ਹੋਰ ਜਿਹੜਾ ਨਿਆਣਿਆਂ ਦਾ ਉਹ ਅੱਗੇ ਤੇ ਲੈ।
ਲੈ ਮੈਨੂੰ ਫੜਾ ਦੇ।
ਸਮਾਨ ਸੱਚ ਮੈਂ ਉਹਨਾਂ ਦਾ ਤਾਂ ਲੈ ਗਿਆ, ਉਹਨਾਂ ਦਾ ਤਾਂ ਸੰਧਾਰਾ ਏ, ਨਿਆਣਿਆਂ ਦਾ ਸੰਧਾਰਾ ਏ। ਲਓ ਜੀ ਪਹੁੰਚ ਗਏ ਅਸੀਂ ਘਰ ਹਨਾ। ਯੂ ਵੀ ਪਹਿਲਾਂ ਨਿਕਲ ਗਿਆ, ਯੂ ਵੀ ਨੂੰ ਜ਼ਿਆਦਾ ਚੋਆ। ਹਾਂ ਅੱਧਾ ਕਹਿ ਰਿਹਾ।
ਪਲੇਟ ਚ ਧਰ
ਹਾਂ ਹਾਂ ਥੋੜਾ ਥੋੜਾ ਹੀ ਧਰ ਲੈ, ਇੰਨਾ ਕਿਸੇ ਨੇ ਨਹੀਂ ਖਾਣਾ ਹੈਗਾ।
ਫਿਰ ਪਾਣੀ
ਆ ਵੀ ਚਾਹੇ ਘੱਟੇ ਖਾ ਲਓ। ਉਹ ਨਹੀਂ ਮਿਲਿਆ ਸੱਚ ਸੇਮੀ ਵਾਲਾ ਘਿਓ।
ਕੋਈ ਨਾ ਕੋਈ ਨਾ।
ਫਿਰ ਮੈਂ ਕਿਹਾ ਤੂੰ ਕਹਿ ਰਹੀ ਤੀ ਵੀ ਜੇ ਨਾ ਹੋਇਆ ਤਾਂ ਲੈ ਕੇ ਨਾ ਆਇਓ।
ਹਾਂ, ਰਹਿਣ ਦੇ ਮਾਂ, ਉਰੇ ਛੇਤੀ ਮਿਲਦਾ ਨਹੀਂ।
ਉਹ ਤਾਂ ਲੈ ਰਿਹਾ ਤਾਂ ਦੂਆ ਲੈ ਜਾਂਦੇ ਆ ਕਹਿੰਦਾ। ਮੈਂ ਕਿਹਾ ਫਿਰ ਉਹਨੇ ਮਨਾ ਕਰਿਆ ਏ,
ਫਿਰ ਭਾਬੀ ਇੰਨਾ ਮਿੱਠਾ ਖਾਣਾ ਨਹੀਂ ਤਾਂ ਕਿਸੇ ਨੇ।
ਖਾਣਾ ਨਹੀਂ ਕਿਸੇ ਨੇ ਵੀ।
ਲੈ ਹੁਣ ਲੈ ਕੇ ਚੱਲੀਏ ਚਾਹ।
ਅੱਛਾ ਰੋਟੀ ਵੀ ਆ ਗਈ, ਬੈਠਾ ਹੋ ਜਾ, ਬੈਠਾ ਹੋ ਜਾ। ਲਓ ਜੀ ਇੱਧਰ ਰੋਟੀ ਵੀ ਆ ਗਈ। ਇਹਨੂੰ ਤਾਂ ਰਮਨ ਚਾਹੇ ਦੋ ਸਬਜ਼ੀਆਂ ਕਾਹਨੂੰ ਖਰਾਬ ਕਰਨੀਆਂ।
ਕੋਈ ਨਾ, ਖਾ ਲੂਗਾ।
नहीं।
ਰੋਟੀ ਰੋਟੀ ਖਾ ਲੈ ਰੋਟੀ, ਹੋਰ ਬਥੇਰੇ ਨਾ ਆ ਗੱਠੇ ਗੱਠੇ ਪਿਆਜ਼ ਪਿਆਜ਼ ਜਿਹੜੇ ਉਹ ਖਾ ਲੈ, ਬਾਕੀ ਗਰੇਵੀ ਗਰੇਵੀ ਦੂਜੀ ਖਾ ਲੈ।
पनीर।
ਇੱਧਰ ਹੈਗੀ ਜੀ ਮਟਰ ਨਾ ਸੌਰੀ ਪਨੀਰ ਗਰੇਵੀ ਹੈ, ਪਨੀਰ ਕੱਲੀ ਪਿਆਜ਼ਾਂ ਦੀ ਟਮਾਟਰ ਦੀ ਗਰੇਵੀ ਆ।
आज की ये वाली रोटी में है।
ਇਹ ਮੇਰੀ ਨਣਦ ਨੇ ਪਹਿਲੀ ਵਾਰ ਟਰਾਈ ਕੀਤਾ, ਮੈਨੂੰ ਦੱਸ ਰਹੀ ਸੀਗੀ, ਕਹਿੰਦੀ ਮੈਂ ਪਹਿਲੀ ਵਾਰ ਦੇਖਿਆ, ਖਾ ਕੇ ਦੇਖੀ ਵੀ ਵਧੀਆ ਏ। ਮੈਂ ਕਿਹਾ ਬਹੁਤ ਵਧੀਆ ਏ।
ਤੇ ਆਹ ਕਾਹਦੀ ਸਬਜ਼ੀ ਹੈ?
ਆਲੂ ਪਕੌੜੇ।
ਆਲੂ ਪਕੌੜੇ ਤੇ ਦਹੀਂ, ਨਾਲ ਅੰਬ ਦਾ ਅਚਾਰ।
ਮੈਨੂੰ ਕੈਮਰਾ ਦਿਓ, ਮੈਂ ਦੱਸਦਾ।
ਤੇ ਮਿੱਠੇ ਤੇ ਭਈ ਅਸੀਂ ਮਨਾ ਕਰਤਾ ਵੀ ਮਿੱਠਾ ਕੁਛ ਵੀ ਨਾ ਬਣਾਇਓ।
ਮੈਨੂੰ ਕੈਮਰਾ ਦਿਓ। ਅੱਜ ਦੀ ਇਹ ਵਾਲੀ ਰੋਟੀ 'ਚ ਹੈਗਾ ਇੱਕ ਅਚਾਰ। ਇਹ ਕਿਹੜਾ ਅਚਾਰ ਆ?
ਅੰਬ ਦਾ
ਅੰਬ ਦਾ ਅਚਾਰ, ਦੋ ਰੋਟੀਆਂ, ਇੱਕ ਦਹੀਂ, ਇੱਕ ਗ੍ਰੇਵੀ, ਇੱਕ ਆਲੂ ਪਕੌੜੇ, ਉਹਦੇ ਨਾਲ ਸੈਲਡ।
ਗ੍ਰੇਵੀ ਪਈ ਨੇ। ਦੇਖੋ ਕਿਵੇਂ ਭੱਜੇ ਆਏ ਆ ਆਈਸਕ੍ਰੀਮ ਦੇਖ ਕੇ ਹੈ।
ਸ਼ਬਦ ਨਹੀਂ ਹਲੇ ਖਾਂਦਾ, ਸ਼ਬਦ ਤਾਂ ਪਹਿਲਾਂ ਰੋਟੀ।
ਹੁਣ ਨਾ ਮਿੱਠੇ 'ਚ ਪਹਿਲਾਂ ਮੰਗੂ ਜਿਵੇਂ ਉਹ ਹੁੰਦਾ ਤਾਂ ਮੈਂ ਤਾਂ ਰਮਨ ਨੂੰ ਮਨਾ ਕਰਿਆ ਤਾਂ, ਪਰ ਇਹਨਾਂ ਦੇ ਤਾਂ ਇੱਥੇ ਘਰ ਦੇ ਬਾਹਰ ਦੁਕਾਨਾਂ ਸ਼ੁਰੂ ਹੋ ਜਾਂਦੀਆਂ ਨੇ, ਤਾਂ ਕਰਕੇ ਮੰਗਵਾ ਲਈ। ਮੈਂ ਕਿਹਾ ਮਿੱਠਾ ਕੁਛ ਵੀ ਖਾਣ ਨੂੰ ਜੀ ਨਹੀਂ ਕਰ ਰਿਹਾ।
ਤੂੰ ਨਹੀਂ ਬੁੱਗੇ, ਮੈਂ ਵੀ ਖਾਣੀ ਆ।
ਉਹਨੇ ਫਿਰ ਨਹੀਂ ਕਹਿੰਦੀ ਫਿਰ ਮੰਗਵਾ ਲੈਂਦੇ ਹਾਂ, ਆਈਸਕ੍ਰੀਮ ਤਾਂ ਠੰਡੀ ਹੁੰਦੀ ਹੈ, ਖਾ ਹੋ ਜਾਂਦੀ ਹੈ।
ਮਿੱਟੀ ਨਾ ਹੋਏ।
ਮੈਂ ਕਿਹਾ ਚੱਲ ਫਿਰ ਲਿਆ ਦਿਓ, ਖਾ ਲੈਂਦੇ ਆ।
ਇਹ ਤਾਂ ਕੀ?
ਜਿੱਥੇ ਹੋਰ ਢਿੱਡ ਭਰਿਆ ਥੋੜਾ ਜਿਹਾ ਆਈਸਕ੍ਰੀਮ ਖਾ ਕੇ ਭਰ ਲਾਂਗੇ। ਓਏ ਇੰਨੀਆਂ ਚਿੱਕੀਆਂ ਕਾਹਤੇ ਖਾ, ਹੌਲੀ ਚਿੱਕਾਂ ਨਾ ਮਾਰੋ। ਦੇਖੀ ਦੇਖੀ, ਓਏ ਇੱਧਰ ਆ, ਇੱਧਰ ਆ, ਇੱਧਰ ਨਿਕਲੋ ਬਾਹਰ। ਅੰਨਾ ਝੋਟਾ ਖੇਡ ਰਿਹਾ, ਅੰਨਾ ਝੋਟਾ।
ਆ ਜਾ ਆ ਜਾ ਆ ਜਾ।
ਅੱਜ ਕੱਲ ਦਾ ਅੰਨਾ ਝੋਟਾ ਦੇਖ ਲਓ, ਅੰਨਾ ਝੋਟਾ ਉਹ ਫਿਰ ਰਿਹਾ, ਇਹ ਆਲੇ ਦੁਆਲੇ ਬੱਕਰੇ ਫਿਰ ਰਹੇ ਆਲੇ ਦੁਆਲੇ।
ਬਾਈ ਕੋਈ ਮਾਰੋਗੀ? ਮਾਰਿਆ ਸ਼ਬਦ ਮਾਰਿਆ।
ਪਹਿਲਾਂ ਖੇਡੇ ਕਰਦੇ ਕਿੰਨਾ ਮਜ਼ਾ ਆਉਂਦਾ ਤਾ।
ਲੋ ਭਾਈ, ਅੰਨਾ ਝੋਟਾ ਕਿੰਨੇ ਦਾ ਲਓਗੇ? 5000 ਦਾ। ਲੋ, ਪਹਿਲਾਂ ਦੇਖ ਤਾਂ ਲਈਏ ਇਹਨੂੰ ਦਿਖ। ਆ ਕਿੰਨੇ ਨੇ? ਦੋ। ਦੋ। ਆ ਕਿੰਨੇ ਨੇ?
ਆ 2
ਆ ਕਿੰਨੇ ਨੇ?
5। ਗਲਤ ਹੈ।
ਆ ਕਿੰਨੇ ਨੇ?
10।
ਬਸ ਠੀਕ ਆ।
ਕਈ ਵਾਰ ਨਿਆਣੇ ਜਾਣ ਕੇ ਵੀ ਬੋਲਦੇ ਹੁੰਦੇ ਆ, ਦਿਖਦਾ ਸਾਰਾ ਕੁਝ ਹੁੰਦਾ।
ਚਲੋ ਹੁਣ ਫੜਦੇ ਹੋਏ ਦਿਖ ਜੂਗਾ ਸਾਰਾ ਕੁਛ। ਓਏ ਨਹੀਂ ਭਾਈ, ਠੀਕ ਆ, ਹੁਣ ਛੇੜਦੀ ਨਹੀਂ।
ਆ ਦੇਖਾ ਨੀਚੇ ਕਰ ਰਿਹਾ ਪਰ।
ਓ ਯਾਰ ਰਹਿਣ ਦੇ, ਛੇੜਦੀ, ਥੱਲੇ ਕਰ ਰਿਹਾ।
ਇਹਦੀ ਗੱਠ ਟਾਈਟ ਕਰ ਦੋ।
ਉਹ ਖੜ ਜਾ ਬਈ, ਗੱਠ ਟਾਈਟ ਕਰ ਦੇ।
ਭਾਈ।
ਖੜ ਜਾ, ਉੱਪਰ ਤੇ ਚੱਕ ਦਿੰਦੀ ਆ। ਬਸ ਬਸ।
ਚਲੋ ਜੀ ਅਸੀਂ ਚੱਲੇ ਹੁਣ। ਹੋਰ ਹਾਂ ਚਲੋ ਚੱਲੀਏ, ਬਾਏ।
ਮੇਰੀ ਚੀਜ਼ਾਂ ਪਈਆਂ ਨੇ।
ਚਲੋ ਜੀ ਚੱਲੇ। 5 ਵੱਜ ਗਏ ਭਾਈ ਹਨਾ, ਧੁੱਪ ਇੰਨੀ ਪੈ ਰਹੀ ਹੈ, ਜਮਾ ਨਹੀਂ ਲੱਗ ਰਿਹਾ। ਚਲੇ ਗਏ ਅੰਦਰ, ਧੁੱਪ ਬਹੁਤ ਜ਼ਿਆਦਾ ਪੈ ਰਹੀ ਹੈ। ਲਓ ਜੀ ਉਰੀ ਅਸੀਂ ਰੁਕ ਗਏ ਰਸਤੇ
ਹਾਂ, ਉਰੀਓ ਲਿਆ ਦਾਂਗੇ।
ਓਏ ਉੱਥੇ ਹੀ ਚਲੋ, ਉੱਥੇ ਹੀ ਚਲੋ, ਉੱਥੇ ਹੀ।
'ਚ। ਹਾਂ ਲਓ ਜੀ ਅਸੀਂ ਰਸਤੇ 'ਚ ਰੁਕ ਗਏ ਤੇ ਯੂਵੀ ਸਵੇਰੇ ਵੀ, ਯੂਵੀ ਤੈਨੂੰ ਰਸ ਮੰਗ ਰਿਹਾ ਤੀ, ਮੇਰੀ ਲਾਡੋ ਰਸ ਮੰਗ ਰਹੀ ਤੀ ਵਿਚਾਰੀ, ਮੰਮਾ ਰਸ ਪੀਣਾ। ਮੈਂ ਕਿਹਾ ਚੱਲ ਕੋਈ ਨਾ, ਭੂਆ ਕੋਲ ਤਾਂ ਕੋਲਡ ਡਰਿੰਕ ਪੀ ਲੇਗਾ ਜਾ ਕੇ, ਵੀ ਮੁੜਦੇ ਹੋਏ ਪੀ ਲਈ। ਚੱਲੀਏ। ਮੈਂ ਤਾਂ ਸੋਡਾ ਪੀਉਂਗੀ, ਸੋਡਾ
ਹਾਂ, ਟਾਈਮ ਲੈਮਨ ਪੀਣਾ, ਲੈਮਨ ਪੀਣਾ।
ਹੈ
ਹਾਂ,
ਰਸ 2 ਗਲਾਸ।
ਹਾਂਜੀ ਭਾਈ।
ਲੈਮਨ ਕਰ ਦੋ ਦੋ।
ਯੂ ਵੀ ਦੇਖ ਕਿਵੇਂ ਖੜਿਆ ਮੂੰਹ ਲੜੇ। ਭੁੱਖ ਲੱਗ ਰਹੀ ਹੈ ਨਾ, ਭੁੱਖ ਲੱਗ ਰਹੀ ਹੈ, ਪਿਆਸ ਲੱਗ ਰਹੀ ਹੈ, ਪਿਆਸ।
ਲਾ ਲਓ।
ਬਾਬੂ ਹਾਂ ਲਾ ਦੇ ਹੈ
ਏਸੀ ਲਾਵਾਂ? ਬੀਬੀ ਬਦਲ ਗਈ ਕਹਿੰਦੀ।
ਆਬੂ।
ਅਬੂ ਕਿੱਥੇ ਗਏ ਤੇ ਪੁੱਤ?
ਉਹ ਅਸੀਂ ਤੇ ਤਾਂ ਜਾਇਆ ਹੀ ਲੁਕ ਲੁਕ ਕੇ, ਅਸੀਂ ਤਾਂ ਜਾ ਵੀ ਆਏ।
ਆਲੇ ਦੁਆਲੇ ਦੇਖ ਰਿਹਾ। ਇਹ ਕੀ ਕੀ ਲੈ ਕੇ ਆਏ ਮੇਰੇ ਵਾਸਤੇ?
ਵਿਚਾਰਾ। ਤੇਰੇ ਵਾਸਤੇ ਲਿਆਏ ਆ ਫਰੂਟੀ, ਚੀਜੀ ਤੱਤੀ ਪਈ ਆ, ਠੰਡੀ ਹੋ ਜਾਣ ਦੇ।
ਫਰੂਟੀ। ਕਹਿ ਮੈਂ ਵੀਰੇ ਵਾਸਤੇ ਲੱਡੂ ਲਿਆਇਆ ਤਾ, ਉਹ ਭੱਜ ਗਿਆ ਤਾਂ।
ਅਸੀਂ ਲਿਆਏ ਫਰੂਟੀ।
ਫਰੂਟੀ। ਗਰਮੀ ਬਹੁਤ ਆ ਨਾ ਅੱਜ।
ਫਿਰ ਹਾਂ, ਫਿਰ ਜਾਂਦੇ ਵੀ ਉਹ ਖਾਣ ਵਾਲੀਆਂ ਚੀਜ਼ਾਂ ਲੈ ਗਏ ਤੇ।
ਇੱਥੋਂ ਮਾਲ ਚੋਂ
ਹਾਂ, ਦੁਕਾਨ ਕੋਈ ਨਹੀਂ ਖੁੱਲੀ ਤੀ, ਅਸੀਂ ਦੁਕਾਨ ਕਰਕੇ ਦੁੱਖਨਿਵਾਰਨ ਸਾਹਿਬ ਤੇ ਉਧਰ ਨੂੰ ਗਏ ਵੀ ਕੋਈ ਦੁਕਾਨ ਮਿਲ ਜੂਗੀ।
ਵੀ ਦੁਕਾਨ ਖੁੱਲੀ ਹੋਊਗੀ। ਐਨੀ ਛੇਤੀ 10:30 ਤਾਂ ਹੋ ਗਏ ਤੇ।
ਐਤਵਾਰ, ਐਤਵਾਰ ਤਾਂ ਕੋਈ ਦੁਕਾਨ ਨਹੀਂ ਖੁੱਲੀ ਤੀ।
ਅੱਛਾ, ਅੱਜ ਐਤਵਾਰ ਤਾਂ ਉਹ ਤਾਂ ਮੈਂ 10:30 ਹੋ ਗਏ ਤੇ।
ਹਾਂ ਵੀ ਇੱਥੇ ਇੱਕ ਬਹੁਤ ਵੱਡਾ ਸ਼ੋਰੂਮ ਜਾਏ ਵੀ ਉੱਥੋਂ ਲੈ ਜਾਂਗੇ ਜਾਂਦੇ ਵੇ ਦੁੱਖਨਿਵਾਰਨ ਕੀ ਨਹੀਂ ਸਮੇਂ ਉਧਰ ਨੂੰ ਜਾਏ ਅਸੀਂ ਲਾਈਟਾਂ 'ਚ ਕੋਈ ਦੁਕਾਨ ਨਹੀਂ, ਉਹ ਵੀ ਬੰਦ ਪਿਆ।
ਹਾਂ ਹਾਂ ਹਾਂ, ਹੈਗਾ ਹਾਂ ਇੱਕ ਉੱਥੇ। ਉਹ ਵੀ ਬੰਦ ਪਿਆ ਅੱਜ ਐਤਵਾਰ ਦਾ।
ਹਾਂ, ਫਿਰ ਹਾਰ ਕੇ ਉੱਥੇ ਹੀ ਵੜਨਾ ਪਿਆ ਸਾਨੂੰ।
ਚੌਰੇ ਵਾਲੇ ਚ।
ਹਾਂ, ਫਿਰ ਉੱਥੇ ਬਸ ਖਾਣੇ ਖਾਣੇ ਵਾਲਾ ਸਮਾਨ ਲਿਆ, ਖਾਣੇ ਵਾਲਾ ਲੈ ਕੇ ਆਪਦਾ ਆਬੂ ਨਾ ਚਾਰ ਲੈ ਲਈਆਂ, ਇੱਕ ਫਰੂਟੀ ਦੋ ਉਹਨਾਂ ਦੀਆਂ, ਚਾਰ ਇਹਦੀਆਂ।
ਆਬੂ ਦੀ ਫਰੂਟੀ ਲੈ ਲਈ। ਇਹ ਤਾਂ ਪੀ ਲਈ ਹੋਣੀ।
ਨਾ ਇਹਦੀ ਵੀ ਪਈ ਹੈ, ਫਿਰ ਤੱਤੀਆਂ ਹੋ ਗਈਆਂ ਤੀਆਂ।
ਅੱਛਾ ਅੱਛਾ, ਫੇਰ ਪੀ ਲੈਣਗੇ। ਇਹਨੂੰ ਮੈਂ ਕੌਲੀ ਚਮਚੇ ਨਾਲ ਪਿਲਾ ਦੂੰਗੀ।
ਹਾਂ, ਇਹਦੀ ਫਰਿੱਜ 'ਚ ਪਈ ਆ ਇਹਨਾਂ ਦੀ।
ਆ ਕੀ ਕਰਿਆ?
ਬਹੁਤ ਸੋਹਣਾ ਬੈਠਾ ਤਾਂ ਪਹਿਲਾਂ ਨਾ, ਪਹਿਲਾਂ ਪਤਾ ਕਿਆ ਕਿਵੇਂ ਬੈਠਾ, ਗੋਡੇ ਦੇ ਅੰਦਰ ਆਟੇ ਦੇ ਸਾਰਾ ਚੱਕਦਾ।
ਬਸ ਬਸ ਬਸ। ਹੁਣ ਆਪੋ ਓਏ ਉੱਪਰ ਨਾ ਭਾਈ ਓਏ।
ਮੌਜ ਤੇ ਬੈਠਾ,
ਆ ਕੀ ਕਰਿਆ?
ਸਾਰਾ ਪਾਊਡਰ ਪਾਊਡਰ ਲਾਉਂਦਾ।
ਆਹਾ, ਹੁਣ ਮੂੰਹ ਤੇ
ਹਾਂ,
ਉਹ ਲਾਈਟ ਨੇ ਫੜ ਲਿਆ ਤਾਂ ਨਾ।
ਲਾਉਂਦਾ।
ਯੂ ਵੀ ਨਾ ਬੀਬੀ ਹੈ ਨਾ ਬੀਬੀ, ਆ ਜਿਹੜਾ ਮੋਬਾਈਲ ਮੈਂ ਤੈਨੂੰ ਪਹਿਲਾਂ ਵੀ ਸਮਝਾਇਆ, ਪਤਾ ਮੇਰੀ ਗੱਲ।
ਮੈਂ ਸੱਚੋ ਹਾਲੇ ਬੋਲਣਾ ਨਹੀਂ ਹੈਗਾ, ਮੈਂ ਨਮਾਇਰ ਤੱਕ ਹਾਲੇ ਬੋਲਣਾ ਨਹੀਂ। ਨਾ ਨਾ,
ਚੱਲ ਬੀਬੀ, ਤੂੰ ਚੁੰਨੀ ਦੇ ਵਿੱਚੇ ਦੱਸ ਦੇ ਨਾ।
ਜਦ
ਬੀਬੀ ਯੁਵਰਾਜ ਕਹਿ ਰਿਹਾ ਬੀਬੀ ਨੂੰ, ਬੀਬੀ ਹੁਣ ਤੇਰੇ ਟਾਈਫਾਇਡ ਹੋਇਆ ਵਾ, ਜਦ ਮੇਰੇ ਹੋਇਆ ਵਾ ਤਾਂ ਤੂੰ ਮੇਰੇ ਕੋਲ ਬੈਠੇ ਕਰਦੀ ਤੀ, ਤੂੰ ਮੇਰਾ ਐਂਟਰਟੇਨਮੈਂਟ ਕਰੇ ਕਰਦੀ ਤੀ, ਕਹਿੰਦਾ ਹੁਣ ਮੈਂ ਤੇਰਾ ਐਂਟਰਟੇਨਮੈਂਟ ਕਰੂੰਗਾ। ਬੀਬੀ ਕਹਿੰਦੀ ਜਦ ਸੀਮਨ ਜਦੋਂ ਛੋਟਾ ਤਾਂ ਕਿਆ ਕਰੀ ਤੀ ਬੀਬੀ ਤੁਸੀਂ?
ਲਾਈਟ ਨੇ ਫੜ ਲਿਆ ਤਾਂ ਫਿਰ ਭਾਈ ਮੈਨੂੰ ਕਿਹਾ ਕਰੇ, ਚੂੰਡੀਆਂ ਵੱਢਿਆ ਕਰੇ ਮੇਰੇ, ਵੀ ਮੈਨੂੰ ਬੀਹੀ ਚ ਬਿਠਾ ਜਾ ਕੇ ਕੁਰਸੀ ਪਰ।
ਹਾਂ, ਬੀਬੀ ਦੇ ਚੂੰਡੀਆਂ ਫੜਦਾ ਤਾਂ ਕਹਿੰਦਾ ਮੈਨੂੰ ਗਲੀ ਚ ਲੈ ਕੇ ਚੱਲ।
ਛੋਟਾ ਜਿਹਾ ਹੁੰਦਾ ਤਾ,
ਛੋਟਾ
ਕਿੱਡਾ ਕੁ?
ਤੇਰੇ ਨਾਲ ਛੋਟਾ ਹੁੰਦਾ ਤਾ, ਮੈਂ ਗੋਦੀ ਚੱਕ ਕੇ ਰੱਖਦੀ, ਬੈੱਡਾਂ ਪਰ ਲੱਤ ਫੜ ਕੇ ਪੈਂਦੀ।
ਜਦ ਬੀਬੀ ਜਦ ਸਿਮਨ ਦੇ ਕਰੰਟ ਲੱਗ ਗਿਆ ਤਾਂ ਬੀਬੀ ਕਹਿੰਦੀ ਮੈਂ 2 ਮਹੀਨੇ ਉਹਦੇ ਕੋਲ ਬੈਠ ਕੇ ਕੱਟੇ ਆ, ਮੇਰੇ ਚੂੰਡੀਆਂ ਵੱਢੀ ਜਾਂਦਾ ਤਾਂ ਵੀ ਮੈਨੂੰ ਬਾਹਰ ਲੈ ਕੇ ਚੱਲ। ਦੇਖ ਲੈ ਬੀਬੀ, ਤੈਨੂੰ ਨਿਆਣਿਆਂ ਨੇ ਇੰਨਾ ਸਤਾਇਆ, ਦੇਖ ਲੈ ਨਾ, ਸਾਰੇ ਨਿਆਣੇ ਬੀਬੀ ਨੇ ਪਾਲ ਤੇ ਦੇਖ ਲੈ ਇੱਥੇ ਤੱਕ ਪਹੁੰਚੀ ਹੈ ਬੀਬੀ ਪਾਲ ਪਾਲ ਕੇ, ਦੇਖ ਲੈ।
ਹਾਂ, ਹੁਣ ਵੀ ਕਹਿ ਦਿੰਦਾ ਸਿਮਨ ਜੋਤ ਤਾਂ ਮੈਂ ਬੀਬੀ ਤੇਰੇ ਚੂੜੀ।
ਹਾਂ ਹਾਂ,
ਮੈਂ ਕਿਹਾ ਹੋਰ।
ਹੈ। ਦੂਆ ਬੜਾ ਕਿਆ ਕਹੂਗਾ? ਬੜਾ ਕਹਿੰਦਾ ਬੀਬੀ ਨੇ ਮੇਰੀਆਂ ਅੱਖਾਂ ਕੁੱਚੀਆਂ ਰੱਖਤੀਆਂ ਲੋ ਪਾ ਕੇ, ਮੇਰੀਆਂ ਅੱਖਾਂ ਨਹੀਂ ਖੋਲੀਆਂ। ਕਹਿੰਦਾ ਮੇਰੇ ਲੋ ਨਹੀਂ ਪਾਉਂਦੀ ਤੀ ਉਹ ਆਪਣੀ ਨਾਨੀ ਨੂੰ ਬੋਲਦਾ।
ਉਹ ਬਿਮਾਰ ਹੋ ਗਿਆ ਤਾ। ਉਹ ਬਿਮਾਰ ਹੋ ਗਿਆ ਤਾਂ ਹਸਪਤਾਲ ਭਰਤੀ ਕਰਕੇ 15 ਦਿਨ।
ਕਹਿੰਦਾ ਬੀਬੀ ਨੇ ਮੇਰੇ ਲੋ ਨਹੀਂ ਪਾਈ, ਮੇਰੀਆਂ ਅੱਖਾਂ ਫਿੱਡੀਆਂ ਰੱਖਤੀਆਂ। ਜਿਹੜਾ ਵੀ ਵੈਰ ਪਊ ਨਿਆਣਾ ਬੀਬੀ ਦੇ ਪਊ। ਲਓ ਜੀ, ਹੁਣ ਸ਼ਾਮ ਹੋ ਗਈ ਨਾ, ਸੌਰੀ ਰਾਤ ਹੋ ਗਈ, ਸ਼ਾਮ ਨਹੀਂ ਆ। ਦੇਖੋ ਬਾਹਰ ਹਨੇਰਾ ਹੋ ਗਿਆ ਤੇ ਆਪਾਂ ਖਾ ਲਈਏ ਰੋਟੀ। ਤਾਂ ਅੱਜ ਆਪਣੇ ਘਰ ਵੀ ਬਣੀ ਹੈ ਛੋਲੇ ਮਟਰ ਦੀ ਸਬਜ਼ੀ, ਨਾ ਛੋਲੇ ਮਟਰ ਨਹੀਂ, ਛੋਲੇ ਪਨੀਰ ਦੀ ਸਬਜ਼ੀ। ਕਿਉਂਕਿ ਨਾ ਜਿਹੜੀ ਕੱਲ੍ਹ ਲਾਈਟ ਭੱਜੀ ਤੀ ਨਾ, ਫਿਰ ਉਹਦੇ ਕਾਰਨ ਸਾਡਾ ਦੁੱਧ ਖਰਾਬ ਹੋ ਗਿਆ ਸਾਰਾ, ਇਸ ਕਰਕੇ ਪਨੀਰ ਫਾੜ ਲਿਆ ਸਾਰਾ। ਚੱਲ ਵਧੀਆ, ਉਹਦੇ ਬਹਾਨੇ ਨਾਲ ਸਾਨੂੰ ਲਾਈਟ ਦੇ ਬਹਾਨੇ ਨਾਲ ਪਨੀਰ ਖਾਣ ਨੂੰ ਮਿਲ ਗਿਆ ਫੇਰ।
घर वालों की बहुत याद आती है। कंफर्ट तो घर में ही मिलता है ना। तो हाँ, वापस अच्छी याद आ रही है, तो जाना पड़ेगा, तो जल्दी से घर चलते हैं।
ਲਓ ਜੀ, ਰੋਟੀ ਦਾ ਕੰਮ ਵੀ ਗਿਆ ਨਿਬੜ, ਸਾਰਿਆਂ ਨੇ ਖਾ ਲਈ ਰੋਟੀ।
मैं तो सोते हुए जाऊंगा आज यहाँ पे कैरावैन में अकेले पीछे मैं सोते हुए जाऊंगा। अभी देखो सारा सामान भी चल रहा है यहाँ पे, जूते वूते और एक चेयर टेबल ब्लैंकेट, क्योंकि हमको 5 दिन हो गए सफाई में हो रही है और घर जाके साफ सफाई करेंगे थोड़ी अच्छे से।
ਤੇ ਯੂਵੀ, ਅੱਜ ਦਾ ਆਪਣਾ ਵਲੌਗ ਇੱਥੇ ਤੱਕ ਸੀਗਾ ਹਨਾ। ਤੇ ਇਸ ਵਲੌਗ ਨੂੰ ਨਾ ਲਾਈਕ ਜ਼ਰੂਰ ਕਰਿਓ ਪਲੀਜ਼, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ।
तो अभी गाइस आके बैठ गया हूँ, तो अब चलते थोड़ी देर आगे आगे फिर थोड़ी देर सोएंगे या चलते रहेंगे।
ਸਬਸਕ੍ਰਾਈਬ ਨਹੀਂ ਤੁਸੀਂ ਕਰ ਰਹੇ, ਪਲੀਜ਼ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਸਾਡੇ ਨੂੰ, ਸਾਡੇ ਤੇ ਵੀ ਤਰਸ ਖਾ ਲਓ, ਸਬਸਕ੍ਰਾਈਬ ਕਰ ਦਿਓ।
10-12 घंटे ड्राइव करना है, मैं तो जाऊँगा नहीं, बोला ड्राइव करेंगे। लाइक भी करते हैं, लाइक शेयर कर दीजिए।
ਤੇ ਹੁਣ ਮਿਲਾਂਗੇ ਤੁਹਾਨੂੰ ਅਗਲੇ ਵਧੀਆ ਜਿਹੇ ਵਲੌਗ 'ਚ।
तो अभी गाइस स्कूटी के पापा आने के लिए तो चलो चलते हैं हम पापा। ये हमारे वाले लास्ट टाइम हमको मिले थे,
ਯੂਵੀ ਬਾਏ, ਗੁੱਡ ਨਾਈਟ ਕਰ ਦਿਓ।
Good night.
आज भी।